ਸਭਾ ਚੋਣਾਂ 2024 ਦੇ ਵਿੱਚ ਅੱਜ ਪ੍ਰਚਾਰ ਦਾ ਆਖਰੀ ਦਿਨ ਹੈ। ਅੱਜ ਯਾਨੀ ਕਿ ਅੱਜ ਤਰੀਕ 30 ਮਈ ਨੂੰ ਸ਼ਾਮੀ 5 ਵਜੇ ਪ੍ਰਚਾਰ ਬੰਦ ਹੋ ਜਾਵੇਗਾ ਅਤੇ ਦੱਸ ਦਈਏ ਕਿ ਇਸੇ ਕਰਕੇ ਹੁਣ ਜੋ ਉਮੀਦਵਾਰ ਨੇ ਉਹ ਪ੍ਰਚਾਰ ਤੇ ਪੂਰਾ ਹੁਣ ਆਪਣਾ ਜ਼ੋਰ ਲਗਾ ਰਹੇ ਨੇ। ਉੱਥੇ ਫਰੀਦਕੋਟ ਹਲਕੇ ਦੇ ਵਿੱਚ ਸੰਗਤ ਦਾ ਕਹਿਣਾ ਹੈ ਕਿ ਉੱਥੇ ਗੁਰੂ ਦੀ ਕਲਾ ਵਰਤ ਰਹੀ ਹੈ। ਅਜਿਹਾ ਕੀ ਹੋਇਆ, ਆਓ ਤੁਹਾਨੂੰ ਲੈ ਚੱਲਦੇ ਹਾਂ ਮੌਕੇ ਦੀ ਵੀਡੀਓਜ਼ ਵੱਲ, ਜਿੱਥੇ UP Bihar ਤੋਂ ਵੀ ਲੋਕ ਇਕੱਠੇ ਹੋ ਕੇ ਆ ਗਏ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ, ਜੋ ਕਿ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਹਨ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਸੋਧਾ ਲਗਾਇਆ ਸੀ ਅਤੇ ਬਦਲਾ ਲਿਆ ਸੀ ਹਰਿਮੰਦਰ ਸਾਹਿਬ ਤੇ ਹਮਲੇ ਦਾ। ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ। ਆਓ ਤੁਹਾਨੂੰ ਲੈ ਚੱਲਦੇ ਹਾਂ ਮੌਕੇ ਦੀਆਂ ਵੀਡੀਓਜ਼ ਵੱਲ।
ਕਲਾ ਵਾਪਰ ਗਈ ਬਾਈ, ਗੁਰੂ ਦੀ ਕਲਾ, ਕਲਾ ਵਾਪਰ ਗਈ ਗੁਰੂ ਦੀ ਰਾਤੋਂ ਰਾਤ। ਸਤਿ ਸ੍ਰੀ ਅਕਾਲ। ਸਰਪੰਚੀਆਂ ਨਹੀਂ ਲੈਣੀਆਂ,
ਹੌਲੀ ਜਾਣਾ ਆਪਾਂ ਪਿਆਰ ਨਾਲ।
ਨਜ਼ਾਰਾ ਲਿਆਦਾ ਯਾਰ ਬਾਈ, ਸ਼ਾਬਾਸ਼। ਧਿਆਨ ਨਾਲ ਕਲਾ ਵਾਪਰਦੀ, ਇਹਨੂੰ ਕਹਿੰਦੇ ਕਲਾ ਵਾਪਰਦੀ। ਲੈ ਬਾਈ, ਬਾਈ ਮੋਬਾਈਲ ਬੰਦ ਹੋ ਗਿਆ ਸੀ, ਮੜਾ ਵੇਖੋ ਖਾਲਸੇ ਦੇ ਹੱਕ 'ਚ ਕਲਾ ਵਾਪਰੀ ਰਾਤੋਂ ਰਾਤ। ਉਹ ਕਲਾ ਵਾਪਰ ਗਈ ਬਾਈ, ਵਾਹਿਗੁਰੂ ਦੀ ਕਿਰਪਾ। ਵੇਖੋ ਜਿੰਨਾ ਅੱਗੇ ਕਾਫਲਾ ਓਨਾ ਹੀ ਮਗਰ। ਧੰਨਵਾਦ, ਧੰਨਵਾਦ ਬਾਈ।
ਪੰਜਾਬ ਦਾ ਪਵਨ ਪਾਣੀ
ਵਾਹ ਯੋਧਿਓ, ਵਾਹ ਯੋਧਿਓ, ਵਾਹ ਬਾਈ ਵਾਹ।
ਕੁਦਰਤ ਨੇ ਐਸੀ ਕਿਰਪਾ ਕੀਤੀ ਉਸ ਕਾਲ
4 ਲੱਖ ਵੋਟ ਤੇ 4 ਲੱਖ ਦੇ ਘੱਟੋ ਘੱਟ। ਜਾ ਯੋਧਿਓ ਬਾਈ, ਖਿੱਚ ਕੇ ਰੱਖੋ, ਖਿੱਚ ਕੇ ਨਾਲ ਸ਼ੇਅਰ ਕਰੀ ਚੱਲਿਓ।
ਬਾਘੇ ਪੁਰਾਣੇ
ਕੋਈ ਪਾਰਟੀ ਬਾਜੀ ਨਹੀਂ, ਫਰੀਦਕੋਟ ਦੀ ਸੀਟ ਸਿਰਫ ਕਿਰਦਾਰ ਨੂੰ, ਇੱਕ ਵੱਡੇ ਤੇ ਉੱਚੇ ਸੁੱਚੇ ਕਿਰਦਾਰ ਨੂੰ ਵੋਟ ਇਸ ਵਾਰੀ ਆਪਣੀ। ਬਾਘੇ ਪੁਰਾਣੇ ਤੋਂ ਕਾਫਲਾ ਚੱਲਿਆ ਮੰਡੀ ਤੋਂ ਸਿੰਘਾਂ ਦਾ। ਵਾਹ ਬਾਈ ਵਾਹ ਬਾਈ, ਖਿੱਚ ਦੋ ਕੰਮ ਯਾਰ, ਮੋੜ ਦੋ ਮੁੱਲ, ਮੋੜ ਦੋ ਮੁੱਲ ਯੋਧਿਓ, ਇੱਕ ਕਿਸ਼ਤ ਦਾ ਕਰ ਦੋ। ਧੰਨਵਾਦ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਗੱਡੀ ਮੋੜ ਹੀ ਲੈ ਆ, ਮੋਬਾਈਲ ਫੜਾ ਜੀ ਮੈਨੂੰ। ਜਿੰਦਾਬਾਦ ਬਾਈ। ਵਾਕਿਆ ਇਹਨਾਂ ਕਲਾ ਵਾਪਰ ਗਈ ਰਾਤੋਂ ਰਾਤ ਯਾਰ। ਜਿਹੜੇ ਬੰਦੇ ਕੋਲ ਆਪਦੀ ਗੱਡੀ 'ਚ ਤੇਲ ਪਾਉਣ ਵਾਸਤੇ ਪੈਸਾ ਨਹੀਂ ਸੀ ਨਾ, ਆਹ ਵੇਖੋ ਕਈ ਕਿਲੋਮੀਟਰਾਂ ਦਾ ਕਾਫਲਾ।
ਕਿਆ ਬਾਤ ਹੈ ਜੀ। ਅੱਗੇ ਜਿਹੜਾ ਤੁਹਾਨੂੰ ਰੋਡ ਸ਼ੋਅ ਵਿਖਾਇਆ ਨਾ, ਉਹ ਤਾਂ ਖਾਲਸਾ ਜੀ ਦੇ ਸਿੰਘਣੀ ਦੇ ਹੱਕ 'ਚ ਫਿਰਦੇ ਸੀ ਟਰੈਕਟਰ ਇੰਨੇ ਪਿੰਡਾਂ 'ਚੋਂ। ਹੁਣ ਸਰਬਜੀਤ ਸਿੰਘ ਖਾਲਸਾ ਦੇ ਨਾਲ ਜਿਹੜਾ ਆਹ ਰੋਡ ਸ਼ੋਅ ਹੈ, ਇਹਨੇ ਤਾਂ ਇੱਕ ਤਰਫਾ ਕਰਤਾ ਮਾਹੌਲ ਬਾਈ ਇਹ। ਔਰ ਸੱਚੀ ਆਪ ਮੁਹਾਰੇ ਲੋਕ, ਅਸੀਂ ਵੇਖਿਆ ਪਿੰਡਾਂ 'ਚੋਂ ਕਿਵੇਂ ਟਰੈਕਟਰ ਜੁੜੇ ਨਾਲ ਹੁਣ। ਵਾਹਿਗੁਰੂ, ਸੱਚੀ ਕਿਰਦਾਰ ਨੂੰ ਪਸੰਦ ਕਰਦੇ ਆ ਲੋਕ ਬਾਈ ਯਾਰ। ਅਸਲ 'ਚ ਬਦਲਾਵ ਹੈ ਇਹ ਬਦਲਾਵ। ਹੋਰ ਪਾਸੇ ਮਰਜ਼ੀ ਪਾਰਟੀਆਂ ਵੇਖੀ ਚੱਲਿਓ, ਪਰ ਜਿਹੜੀ ਫਰੀਦਕੋਟ ਦੀ ਸੀਟ ਹੈ ਨਾ ਖਾਸ ਤੌਰ ਤੇ, ਇਹ ਬਾਈ ਬਹੁਤ ਵੱਡਾ ਇੱਕ ਲਾਂਭਾ ਕਹਿ ਸਕਦੇ ਆ ਜਾਂ ਬਹੁਤ ਵੱਡੀ ਸਾਡੀ ਮਾਣ ਰੱਖਿਆ ਸੀ, ਵਾਕਿਆ ਹੀ ਪੱਗ ਚੱਕ ਕੇ ਰੱਖੀ ਸਿਰ ਤੇ, ਉਹਦਾ ਮੁੱਲ ਮੋੜਦੇ ਪਏ ਭਰਾ ਅੱਜ ਆਪ ਮੁਹਾਰੇ ਘਰਾਂ ਚੋਂ ਨਿਕਲ ਕੇ ਟਰੈਕਟਰਾਂ ਤੇ ਟਰਾਲੀਆਂ ਤੇ। ਸਤਿ ਸ੍ਰੀ ਅਕਾਲ। ਔਰ ਕਿਸੇ ਵੀ ਹਿੰਦੂ ਦੇ, ਕਿਸੇ ਮੁਸਲਮ ਦੀ, ਕਿਸੇ ਵੀ ਧਰਮ ਦੀ ਧੀ ਭੈਣ ਨੂੰ ਐਦੂੰ ਵੱਧ ਸੁਖੀ ਕੋਈ ਰਾਜ ਨਹੀਂ ਰੱਖ ਸਕਦਾ ਜਿੰਨਾ ਇਹ ਸਿੱਖ ਰਾਜ ਨੇ ਰੱਖਣਾ। ਇਹਨਾਂ ਨੂੰ ਤਾਂ ਸਿਰਫ ਮਾੜਾ ਵਿਖਾ ਕੇ ਬਦਨਾਮ ਕਰ ਦਿੱਤਾ ਸੀਗਾ। ਅਸਲ 'ਚ ਯੋਧਿਆਂ ਨੇ ਕਿਤੇ ਕੌਮ ਅੱਗੇ ਆ ਗਈ ਨਾ ਬਾਈ, ਤਾਂ ਸੱਚੀ ਤੁਹਾਨੂੰ ਵਿਖਾਊਂਗਾ ਖੁਸ਼ੀਆਂ ਪੰਜਾਬ 'ਚ। ਕੋਈ ਧੀਆਂ ਨਾਲ ਧੱਕਾ ਕਰਨ ਵਾਲਾ, ਕੋਈ ਲੁਟੇਰਾ, ਉਹ ਤਾਂ ਥਰ ਥਰ ਸੱਚੀ ਕੰਬਿਆ ਕਰੂਗਾ ਜੇ ਕਿਤੇ ਮਾੜਾ ਜਿਹਾ ਮਾਹੌਲ ਸਿੰਘਾਂ ਕੋਲੇ ਆ ਗਿਆ। ਕਦੇ ਵੀ ਵੇਖਿਓ ਕਿਸੇ ਨਜਾਇਜ਼ ਤੇ ਨਹੀਂ, ਕਿਸੇ ਗਰੀਬ ਤੇ ਮਜਲੂਮ ਤੇ ਨਾ ਕਦੇ ਧੱਕਾ ਕੀਤਾ, ਨਾ ਹੀ ਉਹ ਤੇ ਕਦੇ ਕਰਨਾ, ਇਤਿਹਾਸ ਗਵਾਹ ਰਿਹਾ ਹੁਣ ਤੱਕ। ਸਿਰਫ ਇਹਨੂੰ ਤਾਂ ਕਾਂਗਰਸ ਨੇ ਤੇ ਆਪਣੇ ਬੀਜੇਪੀ ਵਾਲੀਆਂ ਨੇ, ਏਜੰਸੀਆਂ ਨੇ ਇੱਕ ਮਾੜਾ ਹਊਆ ਬਣਾ ਕੇ ਪੇਸ਼ ਕਰਤਾ ਸੀ ਵੀ ਇਹ ਲੜਾਕੇ ਲੋਕ ਐ, ਇਹ ਕਿਰਪਾਨਾਂ ਬੰਦੂਕਾਂ ਲੈ ਕੇ ਰੱਖਦੇ ਆ। ਤੇ ਜਦ ਕਿ ਜਿਨ੍ਹਾਂ ਨੇ ਮਣੀਪੁਰ ਦੇ ਵਿੱਚ ਨੰਗੀਆਂ ਕਰ ਕਰ ਕੁੜੀਆਂ ਮਾਰੀਆਂ, ਉਹ ਆਪਦੇ ਆਪ ਨੂੰ ਸ਼ਰੀਫ ਤੇ ਇਮਾਨਦਾਰ ਵਿਖਾ ਗਏ। ਤੇ ਜਿਨ੍ਹਾਂ ਨੇ ਸਾਡੇ ਦਿੱਲੀ ਵਾਲੇ ਸਿੱਖ, ਜਿਨ੍ਹਾਂ ਦਾ ਕੋਈ ਰੋਲ ਨਹੀਂ ਸੀ, ਉਹਨਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ, ਉਹਨਾਂ ਦੇ ਬੱਚਿਆਂ ਦੇ ਸ਼ਰੇਆਮ ਅੱਗਾਂ ਲਾਈਆਂ, ਕੁੜੀਆਂ ਨਾਲ ਰੇਪ ਕੀਤੇ, ਤੇ ਅੱਜ ਵੀ ਉਹ ਇਮਾਨਦਾਰ ਤੇ ਸ਼ਰੀਫ ਬਣ ਕੇ ਪੇਸ਼ ਹੋਏ ਆ। ਤੇ ਸਿੰਘਾਂ ਨੂੰ ਕਹਿ ਦਿੰਦੇ ਸੀ ਇਹ ਮਾੜੇ ਆ ਲੋਕ, ਤੇ ਜਦ ਕਿ ਮਹਾਰਾਜਾ ਰਣਜੀਤ ਸਿੰਘ ਦਾ, ਓਏ ਹੋਏ ਵੇਖ ਇੱਧਰ ਲੋਕਾਂ ਦਾ ਯਾਰ ਚਾਅ ਨਹੀਂ ਝੱਲਿਆ ਜਾਂਦਾ। ਆਮ ਦੁਕਾਨਾਂ ਵਾਲੇ ਲੋਕ ਪਟਾਕੇ ਆਤਿਸ਼ਬਾਜ਼ੀਆਂ ਕਰਦੇ ਦਿਨੇ ਹੀ। ਲਿਆ ਦੋ ਨਜ਼ਾਰਾ ਯੋਧਿਓ, ਲਿਆ ਦੋ ਨਜ਼ਾਰਾ, ਬੱਲੇ ਬੱਲੇ ਹੋ ਗਈ ਯਾਰ। ਤੁਸੀਂ ਹਿਸਾਬ ਲਾ ਲਓ ਕਿੱਥੋਂ ਦੇ ਆਪਾਂ ਚੱਲੇ ਆ। ਪਹਿਲਾਂ ਜਿਹੜੇ ਹਜ਼ਾਰਾਂ ਆਪਣੇ ਸੈਂਕੜੇ ਟਰੈਕਟਰ ਫਿਰਦੇ ਸੀ, ਉਹ ਕੱਲੀ ਬਾਈ ਦੇ ਜਿਹੜੇ ਸਿੰਘਣੀ ਦੇ ਹੱਕ 'ਚ ਸੀਗੇ ਲੋਕ। ਤੇ ਹੁਣ ਜਦੋਂ ਖਾਲਸੇ ਦੇ ਨਾਲ ਆਪ ਆ ਕੇ ਵੇਖਿਆ ਸੀ ਮੋਗੇ ਤੋਂ ਦੁਬਾਰਾ ਹੁਣ ਇੱਧਰ ਆਏ ਬਾਘੇ ਵਾਲੀ ਸਾਈਡ। ਕੀ ਹਾਲ ਆ ਜੀ? ਇੱਥੇ ਤਾਂ ਬਈ ਸੱਚੀ ਇੱਕ ਤਰਫਾ ਕੀਤਾ ਪਿਆ। ਔਰ ਵੇਖ ਲਓ, ਕਿਸੇ ਨੇ ਕੋਈ ਸਰਪੰਚੀ ਦੀ ਟਿਕਟ ਨਹੀਂ ਲੈਣੀ, ਕੋਈ ਐਮਸੀ ਦੀ ਨਹੀਂ ਲੈਣੀ, ਕੋਈ ਚੇਅਰਮੈਨੀਆਂ ਨਹੀਂ ਲੈਣੀਆਂ। ਇਹ ਸਿਰਫ ਗੁਰੂ ਦਾ ਆਸ਼ੀਰਵਾਦ ਲੈਣ ਵਾਸਤੇ ਕੋਲੋਂ ਖਰਚੇ ਕਰਕੇ, ਪਾਰਟੀਆਂ ਇੱਕ ਪਾਸੇ ਕਰਕੇ ਲੋਕ ਤੁਰੇ ਹੋਏ ਆ ਬਾਈ। ਵੇਖੋ ਯਾਰ, ਧੰਨਵਾਦ ਜੀ। ਉਹ ਵਾਹ, ਯੋਧੇ ਬੱਸਾਂ ਲਈ ਫਿਰਦੇ ਯਾਰ, ਇਹ ਲੀਡਰਾਂ ਮਗਰ ਬੱਸਾਂ ਆਉਂਦੇ, ਅੱਜ ਯੋਧਿਆਂ ਮਗਰ ਹੈ। ਲਿਆਦਾ ਨਜ਼ਾਰਾ। ਦਿਲੋਂ ਧੰਨਵਾਦ ਭਰਾਵੋ ਇਸ ਪਾਸੇ ਆਉਣ ਵਾਲਿਆਂ ਦਾ। ਉਹ ਵਾਹ ਖਾਲਸਾ, ਜਿਹੜੇ ਪਹਿਲਾਂ ਸੀਗੇ ਉਹ ਤਾਂ ਅਗਲੇ ਸਿੰਘ ਦੀ ਮਗਰ ਸੀ, ਸਿੰਘ ਮਗਰ ਤਾਂ ਹੁਣ ਨਜ਼ਾਰਾ ਵੇਖੋ ਕਾ। ਬਹੁਤ ਬੱਲੇ ਬੱਲੇ ਬਾਈ, ਧੰਨਵਾਦ, ਕਿਆ ਬਾਤ ਹੈ ਜੀ। ਸਤਿ ਸ੍ਰੀ ਅਕਾਲ। ਇਹ ਯੋਧਿਆਂ ਦਾ ਰਾਜ ਆ ਗਿਆ ਨਾ, ਤੇ ਧੀਆਂ ਭੈਣਾਂ ਚੌਂਕ ਦੇ ਵਿੱਚ ਰਾਤ ਨੂੰ ਕੱਲੀਆਂ ਤੁਰੀਆਂ ਫਿਰਨ, ਕਿਸੇ ਕਤੀੜ ਦੀ ਔਕਾਤ ਨਹੀਂ ਹੋਊਗੀ ਵੀ ਕੋਈ ਅੱਖ 'ਚ ਅੱਖ ਪਾ ਕੇ ਵੇਖ ਜੇ, ਚਾਹੇ ਉਹ ਹਿੰਦੂ ਦੀ ਧੀ ਹੈ, ਚਾਹੇ ਸਿੱਖ ਦੀ, ਚਾਹੇ ਮੁਸਲਮਾਨ ਦੀ। ਇੰਨਾ ਕੁ ਮਾਣ ਆ ਸਾਨੂੰ ਇਸ ਤੇ। ਤੇ ਜੇ ਹੋਇਆ ਬੀਜੇਪੀ ਦਾ ਰਾਜ ਤਾਂ ਤੁਸੀਂ ਫਿਰ ਮਣੀਪੁਰ ਦੀ ਘਟਨਾ ਸਾਰੇ ਵਾਕਿਫ ਹੋ। ਜੇ ਹੋਇਆ ਕਾਂਗਰਸ ਦਾ ਰਾਜ ਤੇ ਦੰਗੇ ਆਪ ਕਰਾ ਕੇ ਬਦਨਾਮ ਬੀਜੇਪੀ ਜਾਂ ਹੋਰ ਪਾਰਟੀਆਂ ਨੂੰ ਕਰਕੇ ਚਿੱਟੇ ਲਿਬਾਸ ਆਪ ਪਾ ਕੇ ਨਿਕਲਣ ਵਾਲੇ ਬੰਦੇ ਆ। ਧੰਨਵਾਦ ਬਾਈ। ਸੈਂਕੜੇ ਟਰੈਕਟਰਾਂ ਦਾ ਕਾਫਲਾ ਸੀਗਾ ਪਿੱਛੇ, ਜਿੱਥੇ ਸਿੰਘਣੀ ਸੀ ਬਾਈ ਦੀ। ਤੇ ਇਹ ਸਾਨੂੰ ਕਹਿੰਦੇ ਤੁਸੀਂ ਉਧਰੋਂ, ਅਸੀਂ ਮੋਗੇ ਵਾਲੇ ਤੋਂ ਆਏ ਵਾਪਸ, ਹੁਣ ਮੋਗੇ ਤੋਂ ਹੋ ਕੇ ਹੁਣ ਵਾਪਸ ਬਾਘੇ ਪੁਰਾਣੇ ਪਹੁੰਚੇ ਆ। ਤੇ ਇੱਥੇ ਤਾਂ ਹਿਸਾਬ ਹੀ ਕੋਈ ਨਹੀਂ, ਕਿੰਨੇ ਕਿਲੋਮੀਟਰ ਦਾ ਹੋਊਗਾ ਕਾਫਲਾ ਇਹ, ਹਿਸਾਬ ਹੀ ਕੋਈ ਨਹੀਂ ਯਾਰ, ਹਨਾ। ਤੁਹਾਨੂੰ ਤਾਂ ਚੜ੍ਹ ਕੇ ਵਿਖਾਉਣਾ ਬਾਈ, ਗੱਡੀ ਲਾਲਾ ਪਰਾਂ ਨੂੰ ਮੂੰਹ ਕਰਕੇ। ਵਾਹ ਬਾਈ ਵਾਹ। ਬਾਈ ਕਿਸੇ ਨੇ ਚੇਅਰਮੈਨੀ ਨਹੀਂ ਮੰਗਣੀ, ਕਿਸੇ ਨੇ ਟਿਕਟ ਨਹੀਂ ਮੰਗਣੀ, ਕਿਸੇ ਨੇ ਕੋਈ ਐਮਸੀ ਨਹੀਂ ਮੰਗਣਾ। ਇੱਥੇ ਗਰੀਬ ਭਰਾ ਸਾਡਾ, ਉਹ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਬਸ ਜੇ ਦੇ ਸਕਦਾ ਤਾਂ ਗੁਰੂ ਆਪਦੀ ਇੱਕ ਕਿਰਪਾ ਤੇ ਇੱਕ ਥਾਪੜਾ ਦੇ ਸਕਦਾ।
ਇਹਦਾ ਜਿੱਤ ਪੱਕੀ ਹੈ ਜੀ।
ਵਾਹ ਬਾਈ ਵਾਹ, ਧੰਨਵਾਦ ਬਾਈ।
ਇਹਦਾ ਜਿੱਤ ਪੱਕੀ ਹੈ ਜੀ ਸਾਹਿਬ।
ਇਹ ਜਿੱਤ ਨਹੀਂ, ਇਹ ਤਾਂ ਇੱਕ ਤਰਫਾ ਕਲਾ ਵਾਪਰ ਗਈ, ਕਲਾ ਮਾਲਕ ਦੀ। ਵੋਟਾਂ ਪੈਣੀਆਂ ਤਾਂ ਬਹੁਤ ਛੋਟੀ ਗੱਲ ਹੈ। ਜਿਸ ਤਰ੍ਹਾਂ ਇਹ ਹੋਇਆ ਨਾ ਬਾਈ, ਐਂਡ ਕਰਤਾ ਐਂਡ। ਸਾਡੀ ਭਰਾਵਾਂ ਨੂੰ ਬੇਨਤੀ ਹੈ, ਹੋਰ ਪਾਸੇ ਆਪਾਂ ਪਾਰਟੀ ਬਾਜੀ ਜ਼ਰੂਰ ਕਰੀਏ, ਪਰ ਫਰੀਦਕੋਟ ਇੱਕ ਕਿਸ਼ਤ ਛੋਟੀ ਜਿਹੀ ਅਦਾ ਕਰਨੀ ਹੈ ਬਾਈ ਨੂੰ ਜਿਤਾ ਕੇ। ਇੱਥੇ ਸਾਰੇ ਹੀ ਪਾਰਟੀਆਂ ਵਾਲੇ ਪਿੰਡਾਂ 'ਚ ਬੂਥ ਨਾ ਲੱਗਣ ਦੋ ਹੋਰ ਕਿਸੇ ਪਾਰਟੀ ਦਾ, ਤਾਂ ਜੋ ਮੋਦੀ ਹਰੀ ਕੱਲ੍ਹ ਨੂੰ ਕਿਤੇ ਹੰਸਰਾਜ ਹੰਸ ਵਰਗੇ ਦੇ ਹੱਕ 'ਚ ਸਾਰੀਆਂ ਵੋਟਾਂ ਬਣਾ ਦੇਣ ਈਵੀਐਮ ਨੂੰ ਕਹਿ ਕੇ। ਜੇ ਆਪਾਂ ਬੂਥ ਨਾ ਲੱਗਣ ਦਿੱਤੇ ਤਾਂ ਫਿਰ ਕੀ ਹੋਊਗਾ? ਫਿਰ ਈਵੀਐਮ ਡਰਾਮਾ ਕਰਨ ਲੱਗੀ ਡਰੂਗੀ। ਸਾਰੇ ਪਿੰਡਾਂ 'ਚ ਇਕੱਲਾ ਖਾਲਸੇ ਦਾ ਬੂਥ ਹੋਵੇ। ਵਾਹ ਬਾਈ ਵਾਹ, ਬਹੁਤ ਵੱਡਾ ਕਾਫਲਾ ਭਰਾਵੋ।
ਬਹੁਤ ਬਹੁਤ ਧੰਨਵਾਦ ਜੋ ਕੈਮਰੇ 'ਤੇ ਨੋਟ ਕਰ ਰਹੇ ਆ।
ਨਾ ਨਾ ਜੀ ਨਾ, ਮਾੜਾ ਲਾਈਵ ਪਾਉਣਾ, ਲਾਈਵ ਚੱਲ ਰਿਹਾ ਲਾਈਵ ਪੇਜ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਤੋਂ ਸਾਰੇ ਹੀ ਵੀਰਾਂ ਨੂੰ ਇੱਕ ਇੰਜ ਲੱਗ ਰਿਹਾ ਵੀ ਜਿਵੇਂ ਅਸੀਂ ਆਪਦਾ ਕੌਮ ਦਾ ਕੁਛ ਕੁ ਹਿੱਸਾ ਕਿਸ਼ਤ ਜਿੰਨੀ ਵੀ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਜਾ ਕੇ ਕੁਛ ਤਨ ਮਨ ਧਨ ਨਾਲ ਜਿਵੇਂ ਵੀ ਆਪਣਾ ਦਰਸ਼ਨ ਕਰਕੇ ਜਾਂ ਵੋਟ ਤਾਂ ਬਹੁਤ ਛੋਟੀ ਗੱਲ ਆ, ਲੋਕ ਕਹਿੰਦੇ ਸਾਡੇ ਪੈਰ ਹੀ ਪਾਜਾ ਭਰਾ ਆ ਕੇ ਅਸੀਂ ਕੱਲ੍ਹ ਪਿੰਡਾਂ 'ਚ ਗਏ ਆ। ਮੇਰਾ ਹਲਕਾ ਸ਼੍ਰੀ ਮੁਕਤਸਰ ਸਾਹਿਬ ਹੈ ਤੇ ਪਰ ਬਾਈ ਦਾ ਜੋ ਮੋਹ ਜੋ ਪ੍ਰੇਮ ਇਸ ਵਾਰੀ ਫਰੀਦਕੋਟ ਦੇ ਪਿੰਡਾਂ 'ਚ ਵੇਖਣ ਨੂੰ ਮਿਲਿਆ, ਸ਼ਹਿਰ 'ਚ ਵੇਖਣ ਨੂੰ ਮਿਲਿਆ, ਇਹ ਕਾਬਲੇ ਤਾਰੀਫ ਹੈ। ਮੈਂ ਇੱਕ ਖਾਲਸਾ ਜੀ ਸਾਡੇ ਨਾਲ ਖੜ੍ਹੇ ਆ, ਬਹੁਤ ਸਮਾਂ ਕੱਲ੍ਹ ਅਸੀਂ ਬਹੁਤ 15-20 ਕਿਲੋਮੀਟਰ ਮਗਰ ਗਏ ਜੀ, ਤੁਹਾਡਾ ਕਾਫਲਾ ਇੰਨਾ ਲੰਮਾ ਸੀ, ਸਾਡੇ ਦਰਸ਼ਨ ਨਹੀਂ ਹੋ ਸਕੇ ਕੱਲ੍ਹ ਬਾਈ ਦੇ। ਤੇ ਮੈਂ ਅੱਜ ਇੱਕ ਛੋਟੀ ਜਿਹੀ ਗੱਲ ਵਿਖਾਉਣਾ ਚਾਹੁੰਦਾ, ਨਾਲ ਸਾਡੇ ਸਿੱਖ ਖੜਾ ਵੀਰ ਸਾਡਾ ਪੰਜਾਬੀ ਭਰਾ ਸਾਡੇ UP ਤੋਂ ਆਏ ਆ ਜੀ,
ਗੁਲਾਬ ਸਿੰਘ ਢਿੱਲੋਂ, ਯੂਪੀ ਪੀਲੀਭੀਤ ਜ਼ਿਲ੍ਹਾ।
ਤੇ ਦਰਸ਼ਨ ਕਰਨੇ ਆਏ ਤੁਸੀਂ, ਫਿਰ ਵੋਟ ਤਾਂ ਤੁਹਾਡੀ ਹੋਣੀ ਨਹੀਂ ਇੱਥੇ।
ਨਾਲ ਘੁੰਮਣ ਮਦਦ ਕਰਨ ਆਏ ਆ ਜੀ।
ਕਿਆ ਬਾਤ ਹੈ ਜੀ, ਕਿਉਂਕਿ ਤਨ ਮਨ ਧਨ ਨਾਲ ਇਕੱਲਾ ਵੋਟ ਨਹੀਂ ਹੁੰਦਾ, ਨਾਲ ਤਨ ਮਨ ਧਨ ਨਾਲ ਵੀ ਬੰਦਾ ਮਦਦ ਕਰਦਾ।
ਹਾਂਜੀ, ਇਹ ਅਸੀਂ ਸਾਡਾ ਜ਼ਿਲ੍ਹਾ ਸੰਗਰੂਰ ਹੈ ਜੀ, ਸਾਡਾ ਹਲਕਾ ਸੰਗਰੂਰ ਹੈ ਤੇ ਅਸੀਂ ਲਹਿਰੇ ਅੱਗੇ ਤੋਂ ਆਏ।
ਵਾਹ ਜੀ,
ਇੱਕ ਮੇਰਾ ਮਿੱਤਰ ਆ, ਅਸੀਂ ਇੱਕ ਬਾਈ ਦੇ ਦਰਸ਼ਨ ਕਰਨਾ ਤੇ ਇੱਕ ਸਪੋਰਟ ਕਰਨ ਆਇਆ ਵੀ ਆਪਾਂ ਇੱਕ ਕੌਮ ਦੇ ਹੀਰੇ ਨੂੰ, ਜਿਹਦੇ ਪਿਤਾ ਜੀ ਨੇ ਆਪਣੇ ਕੌਮ ਵਾਸਤੇ ਸ਼ਹੀਦੀ ਪਾਈ ਆ, ਆਪਾਂ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਨੂੰ ਜਿਤਾ ਕੇ ਭੇਜਣਾ।
ਕਿਆ ਬਾਤ ਹੈ ਜੀ,
ਪਹਿਲਾਂ ਵਾਲਾ ਕੰਮ ਨਾ ਹੋ ਜੇ ਵੀ ਆਪਾਂ ਕੋਈ ਕੌਮ ਦਾ ਮਿਹਣਾ ਆਪਣੇ ਕੋਈ ਸਿਰ ਰਹਿ ਜੇ। ਜੇ ਅੱਜ ਆਪਾਂ ਕੌਮ ਦੇ ਇਹ ਮਿਹਣਾ ਸਿਰ ਲੈਂਦੇ ਆ, ਆਪਣਾ ਕੌਮ ਦੇ ਮੂਹਰੇ ਹਮੇਸ਼ਾ ਲਈ ਸਿਰ ਨੀਵਾਂ ਹੋ ਜੂ, ਆਪਾਂ ਸਿਰ ਚੱਕਣ ਜੋਗੇ ਨਹੀਂ ਰਵਾਂਗੇ।
ਵੱਡੀ ਗੱਲ, ਸਿਰ ਨੀਵਾਂ ਹੋ ਜੂ। ਇਹ ਕੋਈ ਜਿੱਤ ਹਾਰ ਨਹੀਂ, ਬਹੁਤ ਵੱਡੀ ਉਦਾਹਰਨ ਸੈੱਟ ਕਰਨੀ ਹੈ।
ਇੱਕ ਗੱਲ ਹੋਰ ਹੈ ਵੀ ਸਾਰਿਆਂ ਨੂੰ, ਫਰੀਦਕੋਟ ਦੇ ਵਾਸੀਆਂ ਨੂੰ ਇਹ ਚਾਹੀਦਾ ਕਿ ਅਸੀਂ ਆਪਣੀ ਇਕੱਲੀ ਇਕੱਲੀ ਵੋਟ ਆ ਜਿਹੜੀ ਉਹ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਭੁਗਤਾਈਏ।
ਬਿਲਕੁਲ ਜੀ।
ਜਿੱਥੇ ਅਸੀਂ ਦਰਬਾਰ ਸਾਹਿਬ ਜਾ ਕੇ ਮਾਣ ਮਹਿਸੂਸ ਕਰਦੇ ਹਾਂ, ਸ਼ਰਧਾ ਦੇ ਨਾਲ ਉੱਥੇ ਮੱਥਾ ਟੇਕਣ ਜਾਂਦੇ ਹਾਂ, ਸ਼ਰਧਾ ਦੇ ਨਾਲ ਸਾਡਾ ਸਿਰ ਝੁਕਦਾ, ਕਿਤੇ ਸ਼ਰਮ ਦੇ ਨਾਲ ਸਾਡਾ ਸਿਰ ਨਾ ਝੁਕੇ। ਵੇਖਿਓ ਕਿਤੇ ਗਲਤੀ ਕਰ ਲਿਓ ਕਿਸੇ ਦੂਸਰੀ ਪਾਰਟੀ ਨੂੰ ਵੋਟ ਪਾ ਕੇ। ਸੋ ਸਾਰਿਆਂ ਨੂੰ, ਸਾਰੇ ਵੀਰ ਭਰਾਵਾਂ ਨੂੰ, ਸਾਰੇ ਫਰੀਦਕੋਟ ਹਲਕੇ ਦੇ ਵੋਟਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਣਾ ਕੀਮਤੀ ਵੋਟ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਪਾ ਕੇ ਉਹਨਾਂ ਨੂੰ ਇਸ ਵਾਰ ਪਾਰਲੀਮੈਂਟ ਭੇਜੋ।
ਬਿਲਕੁਲ ਬਿਲਕੁਲ ਬਾਈ। ਇਹਨਾਂ ਦਾ ਚੋਣ ਨਿਸ਼ਾਨ ਗੰਨਾ ਕਿਸਾਨ ਹੈ ਤੇ ਕਿੰਨੇ ਨੰਬਰ ਤੇ ਬਟਨ ਹੈ ਜੀ?
20 ਨੰਬਰ ਜੀ।
24 ਨੰਬਰ ਆਪਣਾ, 4 ਨੰਬਰ ਤੇ 20 ਨੰਬਰ ਆਊ।
20 ਨੰਬਰ ਦੂਜੀ ਮਸ਼ੀਨ ਹੈ ਜਿਹੜੀ ਨਾਲ ਪਈ।
ਦੂਜੀ ਮਸ਼ੀਨ ਤੇ 4 ਨੰਬਰ ਆ ਤੇ ਉਹਦਾ 20 ਨੰਬਰ 20 ਨੰਬਰ ਹੈਗੇ ਆ।
ਤੇ ਸਾਡੇ ਵੈਰੋਕੇ ਦੇ ਚੰਦ ਸਿੰਘ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜੋ ਆਪਦਾ ਤਨ ਮਨ ਧਨ ਨਾਲ ਜਿੰਨਾ ਵੱਧ ਕਰ ਸਕਦੇ ਹਾਂ ਬਾਈ। ਅਸੀਂ ਬਾਈ ਦਾ ਪੁਰਾਣੇ ਫੈਨ ਆ, ਜਾਣਦੇ ਹਾਂ, ਕਿਉਂਕਿ ਸਾਡਾ ਵੀ ਕਿਸੇ ਟਾਈਮ ਇਹਨਾਂ ਨੇ ਬਿਨਾਂ ਜਾਣ ਪਛਾਣ ਤੋਂ ਵੱਡੀ ਮਦਦ ਕੀਤੀ ਸੀ। ਤੇ ਉਵੇਂ ਹੀ ਅੱਜ ਇੱਥੇ ਵੇਖਿਆ ਮੈਂ ਦਫ਼ਤਰ ਆਏ ਆ ਇਹਨਾਂ ਦੇ, ਜੋ ਕਿਹੜਾ ਹੈ ਬਾਘਾ ਪੁਰਾਣਾ ਰੋਡ, ਬਾਘਾ ਪੁਰਾਣਾ ਰੋਡ ਤੇ ਦਫ਼ਤਰ ਤੇ ਚੰਦ ਸਿੰਘ ਜੀ ਉਵੇਂ ਸੇਵਾ ਨਿਭਾ ਰਹੇ ਆ। ਇਹ ਵੱਡੀ ਗੱਲ ਕੱਲ੍ਹ ਵੇਖਣ ਨੂੰ ਮਿਲੀ, ਗੰਨਿਆਂ ਦੇ ਕੈਂਟਰ ਭਰ ਭਰ, ਸੌਰੀ ਕੇਲਿਆਂ ਦੇ ਕੈਂਟਰ ਵੰਡੇ, ਪਟਾਕੇ ਆਤਿਸ਼ਬਾਜ਼ੀਆਂ ਹਿੰਦੂ ਭਰਾਵਾਂ ਨੇ ਵੀ ਕੀਤੀਆਂ। ਇਹ ਸੱਚੀ ਮੈਨੂੰ ਲੱਗਦਾ ਵੀ ਲੋਕ ਚਾਹੁੰਦੇ ਆ ਵੀ ਇੱਕ ਵਾਰੀ ਮਾੜਾ ਜਿਹਾ ਕਰਜ਼ਾ ਜਿਹੜਾ ਸਿਰ ਜਿੰਨਾ ਵੀ ਥੋੜ੍ਹਾ ਬਹੁਤਾ ਲਾਹੁਣ ਦੀ ਕੋਸ਼ਿਸ਼ ਕਰ ਰਹੇ ਆ।
ਜਗਮੀਤ ਸਿੰਘ ਜੀ, ਆਪਣਾ ਅਚਾਨਕ ਮੇਲ ਹੋ ਗਿਆ, ਪਰ ਮੇਰੀ ਪਹਿਲੀ ਸੋਚ ਇਹ ਹੈ ਕਿ ਗੁਰੂ ਰਾਮਦਾਸ ਸਾਹਿਬ ਦੇ ਘਰ ਦਰ ਦਾ ਕਰਜ਼ਾ ਔਰ ਇਸ ਪਰਿਵਾਰ ਦਾ ਕਰਜ਼ਾ।
ਵਾਹ ਜੀ,
ਜਦੋਂ ਮੇਰੀ ਪਹਿਲੀ ਮੁਲਾਕਾਤ ਮੇਰੇ ਘਰ ਹੋਈ, ਮੈਂ ਉਹਨੂੰ ਦੂਰੋਂ ਮਿਲਣ ਤੋਂ ਪਹਿਲਾਂ, ਜੱਫੀ ਪਾਉਣ ਤੋਂ ਪਹਿਲਾਂ ਕਿਹਾ, ਭਰਾ ਤੁਹਾਡੇ ਪਰਿਵਾਰ ਦਾ ਕਰਜ਼ਾ ਦੇਣਾ, ਕਰਜ਼ਾ ਉਤਰ ਜਾਏ। ਤੇ ਮੇਰੀ ਮਨ ਦੀ ਇੱਕ ਇੱਛਾ ਇਹੀ ਹੈ ਕਿ ਮੈਂ ਸਿਰਫ ਕਰਜ਼ਾ ਉਤਾਰਨਾ।
ਨਾ ਕਿ ਮੈਂ ਕੋਈ ਡਿਮਾਂਡ ਰੱਖਣੀ ਹੈ,
ਕੋਈ ਵੋਟ ਨਹੀਂ, ਅਸੀਂ ਤਾਂ ਕਰਜ਼ਾ ਲਾਹੁਣ ਤੁਰੇ ਹੋਏ ਹਾਂ।
ਕਰਜ਼ਾ ਲਾਹੁਣਾ ਸਿਰਫ ਇਹਨਾਂ ਦਾ, ਤਾਂ ਜੋ ਕਿ ਇਹ ਜਿਉਂਦੇ ਜੀ ਲਾਹ ਕੇ ਚਲੇ ਜਾਈਏ। ਇਹੀ ਮੈਂ ਤਾਂ ਬਸ ਸਾਰੀ ਕੌਮ ਨੂੰ ਰਿਕੁਐਸਟ ਕਰਦਾ ਵੀ ਬਹੁਤ ਭਾਰੀ ਕਰਜ਼ੇ ਦੀ ਪੰਡ ਆਪਣੇ ਸਿਰ ਤੇ ਪਈ ਹੈ, ਸਾਨੂੰ ਸਾਰਿਆਂ ਨੂੰ ਕੱਲੀ ਕੱਲੀ ਵੋਟ ਪਾ ਕੇ ਉਹਨਾਂ ਦਾ ਕਰਜ਼ਾ ਉਤਾਰਨਾ ਚਾਹੀਦਾ। ਅੱਜ ਤੋਂ 40 ਸਾਲ ਪਹਿਲਾਂ ਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਹਿੰਟ ਦੇ ਰਿਹਾ, ਜਦੋਂ ਇੰਦਰਾ ਗਾਂਧੀ ਨੂੰ ਸੋਧਿਆ, ਉਸ ਟਾਈਮ ਜੋ ਮੈਂ ਪੰਜਾਬ ਦੇ ਵਿੱਚ ਖੁਸ਼ੀ ਵੇਖੀ ਸ਼ਾਮ ਨੂੰ 5 ਵਜੇ, ਉਹ ਨਾ ਉਹ ਤੋਂ ਪਹਿਲਾਂ ਵੇਖੀ ਨਾ ਬਾਅਦ 'ਚ ਵੇਖੀ ਹੈ। ਪਰ ਇਹਨਾਂ ਪਰਿਵਾਰਾਂ ਦੇ ਘਰਾਂ ਦੇ ਵਿੱਚ ਗਮੀਆਂ ਛਾ ਗਈਆਂ, ਚੁੱਲ੍ਹਿਆਂ 'ਚ ਘਾਹ ਉੱਗਿਆ ਆ। ਸਾਰੇ ਵੋਟਰਾਂ ਨੂੰ ਅਪੀਲ ਹੈ ਕਿ ਜਿਵੇਂ ਇਹਨਾਂ ਨੇ ਸਾਨੂੰ 40 ਸਾਲ ਪਹਿਲਾਂ ਸਾਰੇ ਪੰਜਾਬੀਆਂ ਨੂੰ, ਸਾਰੀ ਸਿੱਖ ਨੂੰ ਖੁਸ਼ੀ ਬਖਸ਼ੀ, ਆਪਾਂ ਇਹਨਾਂ ਨੂੰ ਖੁਸ਼ੀ ਬਖਸ਼ੀ।
ਵਾਹ ਜੀ ਵਾਹ। ਕੌਮ ਦੇ ਆਸਰੇ ਛੱਡ ਕੇ ਅਸੀਂ ਬਾਈ ਦੱਸਦੇ ਨੇ ਸਰਬਜੀਤ ਜੀ ਵੀ ਸਾਨੂੰ ਜਿਹੜੇ ਬੇਅੰਤ ਸਿੰਘ ਜੀ ਮੈਨੂੰ ਕੌਮ ਦੇ ਆਸਰੇ ਛੱਡ ਗਏ ਸੀ ਤੇ ਅੱਜ ਕੌਮ ਸ਼ਾਇਦ ਉਸ ਗੱਲ ਨੂੰ ਥੋੜ੍ਹਾ ਜਿਹਾ ਅਪੀਲ ਜ਼ਰੂਰ ਕਰ ਦਿਓ ਖਾਲਸਾ ਜੀ ਵੀ ਅਸੀਂ ਆ ਫੜਿਓ ਕੋਈ ਜੋ ਆ ਤੁਹਾਡੇ ਮਗਰ ਇੰਨਾ ਪਿਆਰ ਲੋਕਾਂ ਨੇ ਵਿਖਾਇਆ ਨਾ ਬਾਈ, ਇਹ ਇੱਕ ਉਦਾਹਰਨ ਸੈੱਟ ਕਰਦੇ ਤਾਂ ਤੁਸੀਂ ਇੰਨਾ ਜ਼ਰੂਰ ਲੋਕਾਂ ਨੂੰ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ।
ਮੈਂ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਹੈ, ਮੈਂ ਬਹੁਤ ਬਹੁਤ ਰਿਣੀ ਆ ਉਹ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੋਣ ਨਿਸ਼ਾਨ ਗੰਨਾ ਕਿਸਾਨ ਤੇ ਕਿੰਨੇ ਨੰਬਰ ਤੇ ਬਟਨ ਦੱਸਿਓ ਜੀ? 20 ਨੰਬਰ ਤੇ ਦੂਜੀ ਹੈ ਜਿਹੜੀ ਇਹ ਵੀ ਮਸ਼ੀਨ ਹੈ। ਤੇ ਬਸ ਆਹੀ ਬੇਨਤੀ ਹੈ ਬਾਈ, ਆਪਾਂ ਕੋਈ ਵੋਟ ਨਹੀਂ ਪਾਉਣੀ, ਆਪਾਂ ਤਾਂ ਇਹ ਸੋਚਣਾ ਵੀ ਜੇ ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਹੀ ਜ਼ਿਆਦਾ ਵੱਡਾ ਮਾਣ ਰੱਖਿਆ ਸੀ ਕੌਮ ਦਾ, ਲੋਕ ਕਹਿੰਦੇ ਹੁੰਦੇ ਨੇ ਧੱਕਾ ਨਾ ਕਰੇ ਬਾਈ, ਇਹ ਤਾਂ ਪ੍ਰਧਾਨ ਮੰਤਰੀ ਤੱਕ ਨਹੀਂ ਛੱਡਦੇ, ਤਾਂ ਉਹ ਇਹ ਸ਼ਖਸੀਅਤ ਹੈ ਜਿਨ੍ਹਾਂ ਦੇ ਬਾਪੂ ਨੇ ਸਾਡਾ ਐਡਾ ਕਿਰਦਾਰ ਕਰਕੇ ਵਿਖਾਇਆ। ਅੱਜ ਉਸ ਕਿਰਦਾਰ ਨੂੰ ਵੋਟ ਪਾਉਣੀ, ਪਾਰਟੀ ਕੋਈ ਵੀ ਹੋਵੇ ਬੂਥ ਨਾ ਲੱਗਣ ਦਿਓ, ਕਿਉਂਕਿ EVM ਦਾ ਕਿਤੇ ਨਾ ਕਿਤੇ ਇਹ ਡਰਾਮਾ ਕਰਕੇ ਵੋਟ ਕੱਟ ਸਕਦੇ ਆ। ਤੁਸੀਂ ਪਿੰਡਾਂ 'ਚ ਬੂਥ ਨਾ ਲੱਗਣ ਦਿਓ ਹੋਰ ਪਾਰਟੀਆਂ ਦੇ, ਤਾਂ ਫਿਰ EVM ਨੂੰ ਵੀ ਸ਼ਰਮ ਆਊਗੀ ਕਿ ਅਸੀਂ ਕਿਹੜੇ ਹਿਸਾਬ ਨਾਲ ਵੋਟਾਂ ਵਿਰੁੱਧ ਕਰੀਏ। ਇਹ ਭਰਾਵੋ ਬੇਨਤੀ ਆ, ਜੇ ਕੋਈ ਚਾਰ ਪੰਜ ਕਿਸੇ ਨੇ ਵਿਰੁੱਧ ਪਾਉਣੀ ਹੈ ਨਾ ਤਾਂ ਬਾਹਰ ਜਾ ਕੇ ਪਾਇਓ, ਸਿਰਫ ਖਾਲਸੇ ਦਾ ਕੋਈ ਧੱਕਾ ਨਹੀਂ, ਪਿਆਰ ਨਾਲ ਬੂਥ ਲਾਓ ਸਾਰੇ ਪਿੰਡਾਂ 'ਚ, ਤਾਂ ਜੋ ਮੋਦੀ ਹਰੀ ਕੱਲ੍ਹ ਨੂੰ ਐ ਨਾ ਕਹਿ ਦੇਣ ਵੀ ਇਹ ਤਾਂ ਬਹੁਤ ਵੋਟਾਂ ਪੈ ਗਈਆਂ ਦੂਜੇ ਸਾਡੇ ਹੰਸਰਾਜ ਨੂੰ। ਸਾਨੂੰ ਪਤਾ ਪਿੰਡਾਂ 'ਚ ਜਾ ਕੇ ਵੇਖਿਆ, ਜੋ ਬਾਈ ਕਹਿੰਦਾ ਸੀ ਮੈਂ ਤੁਰਿਆ ਸੀ ਨਾ, ਦੋ ਤਿੰਨ ਜਣੇ ਸੀ ਤੇ ਗੱਡੀਆਂ 'ਚ ਤੇਲ ਪਾਉਣ ਦਾ ਪੈਸਾ ਨਹੀਂ ਸੀ। ਅੱਜ ਕੱਲ੍ਹ ਮੈਂ ਬਾਈ ਨੂੰ ਬਾਈ 15 ਕਿਲੋਮੀਟਰ 20 ਕਿਲੋਮੀਟਰ ਮਗਰ ਜਾ ਜਾ ਕੇ ਵੇਖਿਆ, ਨਾ ਸਾਨੂੰ ਦਰਸ਼ਨ ਹੋਏ, ਤੇ ਅੱਜ ਵੇਖੋ ਪ੍ਰਮਾਤਮਾ ਨੇ ਅਸੀਂ ਕੁਦਰਤੀ ਲੰਘੇ ਜਾਂਦੇ ਤੇ ਦਫ਼ਤਰ ਹੀ ਮਿਲ ਗਏ। ਮੈਂ ਭਰਾਵਾਂ ਦਾ ਆਹੀ ਮਾਣ ਕਰਦਾ ਵੀ ਜਦੋਂ ਗੁਰੂ ਰਾਮਦਾਸ ਕਿਰਪਾ ਕਰਦੇ ਆ ਨਾ, ਉਦੋਂ ਪਤਾ ਨਹੀਂ ਕੋਈ ਕਿਹੜੇ ਪੈਸੇ ਵਾਲੇ ਤੇ ਕਿਹੜੇ ਇੱਥੇ ਤਾਕਤਾਂ ਦੀਆਂ ਗੱਲਾਂ ਸਭ ਧਰੀਆਂ ਧਰਾਏ ਰਹਿ ਜਾਂਦੀਆਂ। ਸੰਗਤ ਨੇ ਜੋ ਮਾਣ ਬਖਸ਼ਿਆ ਉਹ ਬਹੁਤ ਵੱਡਾ। ਤੇ ਗੰਨਾ ਕਿਸਾਨ ਦਾ ਜਿਹੜਾ ਫਰੀਦਕੋਟ ਤੋਂ ਇਹ ਚੋਣ ਨਿਸ਼ਾਨ ਯਾਦ ਰੱਖ ਲਿਓ, ਵੋਟ ਨਹੀਂ ਪਾਉਣੀ। ਆਪਾਂ ਤਾਂ ਇਹਨਾਂ ਦੇ ਅਹਿਸਾਨ ਦਾ ਇੱਕ ਛੋਟਾ ਜਿਹਾ, ਜਿਵੇਂ ਕਹੀਏ ਜਿੰਨੀ ਕੁ ਸਾਡਾ ਕੋਈ ਮਾਣ ਆ ਉਹ ਕਿਸ਼ਤ ਹੀ ਲਾਹੁਣੀ ਹੈ। ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਆਪ ਮੁਹਾਰੇ ਭਰਾ ਚੱਲੇ ਆ ਸਾਰੇ। ਤੇ ਮੈਂ ਫਿਰ ਤੋਂ ਵਿਖਾਉਣਾ ਵੀ ਬਾਈ UP ਤੋਂ ਚੱਲ ਕੇ ਆਉਣਾ ਯਾਰ ਬਹੁਤ ਦੂਰ ਪੈ ਜਾਂਦਾ ਏਰੀਆ, ਇਸ ਤਰ੍ਹਾਂ ਲੋਕ ਦਰਸ਼ਨ ਕਰਨ ਨੂੰ ਹੀ ਆ ਰਹੇ। ਵੋਟ ਤਾਂ ਬਹੁਤ ਛੋਟੀ ਗੱਲ ਹੈ ਜੀ। ਤੁਹਾਡੀ ਆਪਣਾ ਇੱਥੇ ਕੋਈ ਰਿਸ਼ਤੇਦਾਰੀ ਵੀ ਹੈਗੀ ਹੈ ਕਿ ਨਹੀਂ ਹੈ ਜੀ?
ਹਾਂਜੀ,
ਰਿਸ਼ਤੇਦਾਰੀ ਹੈਗੀ ਇੱਥੇ ਆਪਣੀ?
ਆਪਣੇ ਰਿਸ਼ਤੇਦਾਰ ਹੈਗੇ ਆ, ਬਾਰਡਰ ਵਾਲੇ ਹੈਗੇ ਆ।
ਬਸ ਬਸ ਜਿਹੜੇ ਕੋਈ ਨੇੜੇ ਤੇੜੇ ਉਹਨਾਂ ਦਾ ਜ਼ਰੂਰ ਸਾਰਿਆਂ ਨੂੰ ਸੁਨੇਹਾ ਲਾ ਕੇ ਜਾਇਓ ਜੀ।
ਨੇੜੇ ਤੇੜੇ ਤੇ ਇੱਧਰ ਨਹੀਂ ਹੈਗੇ।
ਬਹੁਤ ਮਿਹਰਬਾਨੀ ਸਾਰਿਆਂ ਦੀ।
ਬੱਲੋਵਾਲ ਕਮਿਸ਼ਨਰ ਤੇ ਆਪਣਾ ਹੀਰਾ ਸਿੰਘ ਮੱਟੂ ਜੀ ਆ, punjabi ਲੋਕ ਗਾਇਕ।
ਲੋਕ ਗਾਇਕ, ਵਾਹ ਜੀ ਵਾਹ।
ਆਏ ਇਕੱਠੇ ਹੋ ਕੇ।
ਅੱਛਾ, ਇਹ ਵੀ UP ਤੋਂ ਬਾਈ ਹੈ?
ਹਾਂਜੀ ਸਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ, ਫਰਜ਼ ਸਮਝਿਆ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਬਾਈ ਦੇ ਹੱਕ 'ਚ ਹੈਂ।
ਆਪਣੀ ਕੌਮ ਦੇ ਯੋਧੇ ਦਾ ਪੈਰਾਂ ਉਤਰਿਆ ਜੀ, ਚੜ੍ਹਦੀ ਕਲਾ ਚ ਰਹੇ ਬਾਬਾ ਨਾਨਕ।
ਹਾਂ, ਇਹ ਆ ਬਾਈ, ਜਦੋਂ ਪਰਮਾਤਮਾ ਕਿਰਪਾ ਕਰਦਾ ਨਾ ਉਦੋਂ ਸਮਝ ਆ ਜਾਂਦੀ ਹੌਲੀ ਹੌਲੀ ਲੋਕਾਂ ਨੂੰ।
ਕਰੂਗਾ ਜੀ ਬਾਬਾ ਨਾਨਕ।
ਬਹੁਤ ਬਹੁਤ ਮਿਹਰਬਾਨੀ ਬਾਈ ਤੁਹਾਡੇ ਸਭ ਦੀ।
ਮੈਂ ਪ੍ਰੀਤਮ ਸਿੰਘ ਖਾਲਸਾ, ਪਿੰਡ ਮੰਡੀਰ। ਹੁਣ ਇਹ ਬਾਘੇ ਪੁਰਾਣੇ ਮੇਰੀ ਰਿਹਾਇਸ਼ ਆ ਤੇ ਮੈਂ ਆਪਣੇ ਮਨੋਂ ਤਨੋਂ ਲਾ ਕੇ ਖਾਲਸਾ ਜੀ ਦੀ ਮਦਦ ਕਰਨਾ ਚਾਹੁੰਦੇ ਆ। ਅਸੀਂ ਪਿੰਡ ਵੀ ਪ੍ਰੋਗਰਾਮ ਰੱਖਿਆ ਅੱਜ, ਉੱਥੇ ਵੀ ਹੌਸਲਾ ਵਧਾਈ ਕੀਤੀ ਤੇ ਸਾਰੇ ਵੀ ਭੈਣ ਭਰਾਵਾਂ ਨੂੰ ਮੈਂ ਕਹਿੰਦਾ ਖਾਲਸਾ ਜੀ ਦੀ ਵੱਧ ਤੋਂ ਵੱਧ ਮਦਦ ਕਰੋ ਜਿੰਨੀ ਵੀ ਹੋ ਸਕਦੀ ਆ, ਰਿਸ਼ਤੇਦਾਰਾਂ ਨੂੰ, ਭਾਈ ਨੂੰ, ਸਕੇ ਸੋਹਰਿਆਂ ਨੂੰ, ਸਾਰਿਆਂ ਨੂੰ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਬਾਈ। ਸੰਗਤ ਸਾਡਾ ਆਹ ਬਾਘਾ ਪੁਰਾਣਾ ਦੇਖੋ, ਇੱਥੋਂ ਮਲੋਟ ਜਿਹੜਾ ਇਹ ਲੱਗੇ ਹੈਗੇ ਆਪਣੇ ਉੱਪਰ ਬਾਘੇ ਪੁਰਾਣੇ ਲੋਟ ਰੋਡ ਤੇ ਖੜੇ ਅਸੀਂ। ਬਾਹਰੋਂ ਸਾਡਾ ਜਿਹੜਾ ਹਲਕਾ ਉਹ ਫਿਰੋਜ਼ਪੁਰ ਪੈ ਜਾਂਦਾ ਤੇ ਪਰ ਜਿਵੇਂ ਗੱਲਾਂ ਸੁਣੀਆਂ, ਜਿਵੇਂ ਕੱਲ ਵੀਡੀਓ ਵੇਖੀਆਂ ਵੀ ਯਾਰ ਲੋਕਾਂ ਨੇ ਧੰਨ ਧੰਨ ਕਰਾਈ ਪਈ ਹੈ। ਬਹੁਤ ਬਹੁਤ ਵੱਡੇ ਕਾਫਲੇ ਨਾਲ ਕੱਲ ਬਾਈ ਆਪਣੇ ਸਰਬਜੀਤ ਜੀ ਨੂੰ ਜੋ ਰੋਡ ਸ਼ੋਅ ਕੀਤਾ ਗਿਆ, ਇੱਕ ਪਾਸਾ ਕਰਤਾ ਲੋਕਾਂ ਨੇ। ਔਰ ਇਹ ਸਮਝ ਆਉਣ ਦੀ ਗੱਲ ਹੈ, ਜਿਵੇਂ ਜਿਵੇਂ ਲੋਕਾਂ ਨੂੰ ਸਮਝ ਆ ਗਈ ਨਾ ਵੀ ਜੋ ਇਹਨਾਂ ਦੀ ਦੇਣ ਹੈ, ਜੇ ਕੋਈ ਉਹਦੇ ਮੈਂ ਕਹਿੰਦਾ ਯਾਰ ਬਰਾਬਰ ਤਾਂ ਛੱਡੋ, ਕੋਈ 5% ਵੀ ਕੋਈ ਹੋਵੇ ਨਾ ਕਿਰਦਾਰ। ਅਸੀਂ ਜਿਹੜਾ ਕਰਮਜੀਤ ਅਨਮੋਲ, ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ, ਪਰ ਉਹਨਾਂ ਕੋਲ ਹੋਰ ਬਹੁਤ ਹੈ, ਉਹਨਾਂ ਕੋਲ ਫਿਲਮ ਹੈ, ਗੀਤ ਹੈ, ਉਹਨਾਂ ਨੂੰ ਇਹ ਜਿਹੜਾ ਇਸ ਪਾਸੇ ਹੈ ਨਾ, ਅੱਜ ਇਹ ਕੌਮ ਦਾ, ਇਹ ਪੰਜਾਬ ਦਾ ਇੱਕ ਮਾਣ ਹੈ। ਤੁਸੀਂ ਆਪ ਹੀ ਕਹਿ ਦਿਓ ਵੀ ਯਾਰ ਅਸੀਂ ਇਹ ਮਾਣ ਘਟਣ ਨਹੀਂ ਦੇਣਾ ਬਸ। ਇਹ ਤਾਂ ਬੜੀ ਸਾਨੂੰ ਮੈਂ ਕਹਿੰਦਾ ਵੀ ਵੱਡੀ ਕਿਰਪਾ ਹੋਈ ਹੈ ਜੋ ਭਰਾ ਸਾਡੇ ਆ ਕੇ ਫਰੀਦਕੋਟ ਤੋਂ ਸਾਡੇ ਸਾਰਿਆਂ ਨੂੰ ਇਹ ਮਾਣ ਦੇਤਾ ਵੀ ਲਓ ਬਈ ਮਾੜਾ ਮਾੜਾ ਆਪਦਾ ਤੁਸੀਂ ਵੀ ਜੋ ਕਰਜ਼ਾ ਚੜਿਆ। ਅੱਜ ਦਫ਼ਤਰ 'ਚ ਖੜੇ ਸੀ, ਚੋਣ ਨਿਸ਼ਾਨ ਗੰਨਾ ਕਿਸਾਨ ਤੇ ਦੂਜੀ ਜਿਹੜਾ EVM ਦੀ ਮਸ਼ੀਨ ਆ, ਉਹਦੇ ਦੂਜੀ ਮਸ਼ੀਨ ਤੇ ਆਊਗਾ ਇਹਨਾਂ ਦਾ ਨੰਬਰ। ਬਹੁਤ ਬਹੁਤ ਧੰਨਵਾਦ ਜਿਹੜੇ ਵੀਰਾਂ ਨੇ ਆਪ ਮੁਹਾਰੇ ਕੋਈ ਸਹਿਯੋਗ ਕਰਨ ਬਾਰੇ, ਸਪੋਰਟ ਕਰਨ ਬਾਰੇ ਸੋਚਿਆ। ਧੰਨਵਾਦ ਜੀ ਜਿਹੜੇ ਵੀਰ ਲਾਈਵ ਨਾਲ ਜੁੜੇ।